ਹਾਂਜੀ, ਹੁਣ ਜਿਹੜੀ ਬਿਕਰਮ ਮਜੀਠੀਆ ਨੂੰ ਲੈ ਕੇ ਬਹੁਤ ਵੱਡੀ ਖਬਰ ਆ ਗਈ ਹੈ ਸਾਹਮਣੇ, ਜਿਹਦੇ ਵਿੱਚ ਕਿ ਬਈ ਬਿਕਰਮ ਮਜੀਠੀਏ ਦਾ ਵਕੀਲ ਨੂੰ ਫੋਨ ਆਉਂਦਾ ਜੇਲ੍ਹ ਦੇ ਵਿੱਚੋਂ। ਤੇ ਪਹਿਲਾਂ ਆਪਾਂ ਤੁਹਾਨੂੰ ਇੱਕ ਦੋ ਕੁ ਮਿੰਟ ਦੀ ਵੀਡੀਓ ਸੁਣਾਵਾਂਗੇ, ਫਿਰ ਆਪਾਂ ਅਗਲੇ ਵਿਚਾਰ ਕਰਾਂਗੇ ਸਾਂਝੇ। ਸੁਣੋ ਵੀਡੀਓ, ਫਿਰ ਕਰਦੇ ਹਾਂ ਵਿਚਾਰ।
ਕਾਲ ਤੇ ਗੱਲ ਹੋਈ ਹੈ।
ਬਿਕਰਮ ਮਜੀਠੀਆ ਨਾਲ?
ਬਿਕਰਮ ਮਜੀਠੀਆ।
ਜਦੋਂ ਜੇਲ੍ਹ ਚਲੇ ਗਏ ਬਿਕਰਮ ਮਜੀਠੀਆ, ਉਹਨਾਂ ਦਾ ਫੋਨ ਆਇਆ ਤੁਹਾਨੂੰ?
ਹਾਂ, ਮੇਰਾ ਨੰਬਰ ਉੱਥੇ ਲਿਖਿਆ ਜੀ, officially is allowed to call. ਕਹਿੰਦਾ, ਬਾਪੂ ਜੀ ਨੂੰ, ਬਜ਼ੁਰਗਾਂ ਨੂੰ ਸੁਨੇਹਾ ਲਾ ਦਿਓ। ਮੈਂ ਕਿਹਾ, ਸਰ, ਮੈਨੂੰ ਪਤਾ ਲੱਗਿਆ ਕਿ ਤੁਹਾਡਾ ਬਲੱਡ ਪ੍ਰੈਸ਼ਰ ਇੱਕ ਸੌ ਸੱਠ ਦਾ। ਉਹ ਹੱਸ ਪਏ, ਕਹਿੰਦਾ, ਬਲੱਡ ਪ੍ਰੈਸ਼ਰ ਇੱਕ ਵਾਰ ਵੀ ਚੈੱਕ ਨਹੀਂ ਹੋਇਆ।
ਤੁਸੀਂ ਕਹਿ ਰਹੇ ਹੋ ਕਿ ਇਸ ਕੇਸ ਦੇ ਵਿੱਚ ਇੱਕ ਹਜ਼ਾਰ ਕਿੱਲਾ ਜ਼ਮੀਨ ਗਨੀਵ ਕੌਰ ਮਜੀਠੀਆ ਦੇ ਨਾਂ ਹਿਮਾਚਲ ਦੇ ਵਿੱਚ ਕਿੰਨੀ ਜ਼ਮੀਨ ਹੈ ਉੱਥੇ?
ਨਹੀਂ ਹੈ। ਨਹੀਂ ਹੈ।
ਹੈ ਹੀ ਨਹੀਂ।
ਨਹੀਂ ਜੀ, ਉਹਨਾਂ ਦੀ ਜਿਹੜੀ ਸਾਰੀ ਜ਼ਮੀਨ ਤਫਤੀਸ਼ ਚੱਲ ਰਹੀ ਹੈ, ਉਹ ਹਜ਼ਾਰ ਗੱਜ ਡਿਮਾਰਕੇਟ ਕਰਕੇ ਕੁਰਕ ਕਰ ਦਿਓ, ਅਸੀਂ ਬੇਲ ਹੀ ਨਹੀਂ ਫਾਈਲ ਕਰਦੇ। ਹੋਰ ਦੱਸੋ, ਇਸ ਤੋਂ ਸਾਫ਼ ਨਹੀਂ ਮੈਂ ਗੱਲ ਕਰ ਸਕਦਾ।
ਉਹ ਕਹਿੰਦੇ ਰਜਿਸਟਰੀ ਮਿਲੀ ਹੈ।
ਉਹ ਕੱਢ ਕੇ ਲਿਆ ਮੇਰੇ ਵੀਰ, ਲਿਆ ਲਿਆਓ, ਹਜ਼ਾਰ ਏਕੜ ਜ਼ਮੀਨ ਲਿਆ ਦੇ, ਮੈਂ ਕੇਸ ਛੱਡ ਦਿੰਦਾ। ਇਸ ਤੋਂ ਵੱਡੀ ਗੱਲ ਕਰ ਸਕਦਾ? ਤੁਹਾਨੂੰ ਇਹ ਤੱਥ ਜਿਹੜੇ ਤੁਸੀਂ ਦਿੱਤੇ ਨੇ, ਹੁਣ ਸ਼ਹਾਦਤ ਦੇ ਰੂਪ 'ਚ ਪੇਸ਼ ਕਰਨੇ ਪੈਣੇ। ਕੱਢ ਕੇ ਲਿਆ। ਤੇ ਜਿਹੜਾ ਉਹ ਕਰੋੜਾਂ ਦਾ ਫਰਨੀਚਰ ਕਹਿ ਰਹੇ ਨੇ ਬਾਈ ਜੀ, ਉਹ ਤਾਂ ਕਿਸੇ ਨੇ ਨਹੀਂ ਦੇਖਿਆ, ਪਰ ਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਜਿਹੜੇ ਫੈਰਾਗਾਮੋ ਦੇ ਬੂਟ ਪਾਈ ਫਿਰਦੇ ਨੇ ਨਾ ਚਾਰ ਚਾਰ ਲੱਖ ਰੁਪਏ ਦੇ ਰੋਜ਼ ਆਮ ਆਦਮੀ ਪਾਰਟੀ ਵਾਲੇ, ਉਹ ਸਾਰਿਆਂ ਨੂੰ ਨਜ਼ਰ ਆ।
ਜਦੋਂ ਉਹ ਕਹਿੰਦੇ ਕਿ ਇੱਕ ਹਜ਼ਾਰ ਏਕੜ ਜ਼ਮੀਨ ਮਜੀਠੀਆ ਹੋਣਾਂ ਦੀ ਹਿਮਾਚਲ ਦੇ ਵਿੱਚ ਹੈ, ਮਸ਼ੋਬਰਾ ਦੇ ਵਿੱਚ, ਔਰ ਉਦੋਂ ਫਿਰ ਤੁਸੀਂ ਕੋਰਟ ਦੇ ਵਿੱਚ ਜ਼ਿਕਰ ਕੀਤਾ ਹੋਊਗਾ ਕਿ ਲਿਆਓ, ਕੱਢ ਕੇ ਦਿਖਾਓ, ਫਿਰ
ਬ੍ਰਦਰ, ਇਹ ਇਹੀ ਹੋਇਆ।
ਕਹਿੰਦੇ ਗਨੀਵ ਕੌਰ ਮਜੀਠੀਆ ਤੋਂ ਵੀ ਪੁੱਛਗਿੱਛ ਹੋ ਸਕਦੀ ਹੈ, ਕਿਉਂਕਿ ਸਾਰੀ ਪ੍ਰਾਪਰਟੀ ਤਾਂ ਬਿਕਰਮ ਮਜੀਠੀਆ ਨੇ ਕਹਿੰਦੇ ਉਹਨਾਂ ਦੇ ਨਾਮ ਤੇ ਬਣਾਈ ਹੈ।
ਬੀਬਾ ਗਨੀਵ ਕੌਰ ਮਜੀਠੀਆ ਦਾ ਜਲੰਧਰ ਸ਼ਹਿਰ ਵਿੱਚ ਬਹੁਤ ਵੱਡੀ ਲੈਂਡ ਡਿਵੈਲਪਮੈਂਟ 'ਚ ਪੱਚੀ ਪਰਸੈਂਟ ਹਿੱਸਾ ਹੈ। ਮੈਂ ਔਨ ਕੈਮਰਾ ਕਹਿ ਰਿਹਾ ਕਿ ਆਈਓ ਨੇ, ਐਸਪੀਪੀ ਨੇ ਇੱਕ ਫੋਟੋਕਾਪੀ ਫੋਰਜਡ ਲੈਟਰ ਕੋਰਟ 'ਚ ਪਾਈ ਸੀ। ਜਦ ਅਸੀਂ ਕਨਫਰੰਟ ਕੀਤਾ, ਜਦ ਕੋਰਟ ਨੇ ਕਨਫਰੰਟ ਕੀਤਾ, ਫਾਈਲ ਤੋਂ ਐ ਕੱਢ ਕੇ ਬਾਹਰ ਲੈ ਗਏ ਜਿੱਥੇ ਕੈਮਰਾ ਪ੍ਰੋਸੀਡਿੰਗ ਦੀ ਗੱਲ ਕਰਦੇ ਨੇ।
ਜਿਹੜੀ ਇਹ ਪੱਚੀ ਪਰਸੈਂਟ ਵਾਲੀ ਗੱਲ ਹੈ।
ਕੋਰਟ ਤੋਂ ਐ ਐਪਲੀਕੇਸ਼ਨ ਵਾਪਸ ਲਈ ਉਹਨਾਂ ਨੇ। ਕਚਹਿਰੀਆਂ 'ਚ ਸੌਰੀ ਕਹਿੰਦੇ ਨੇ, ਇੱਥੇ ਆ ਕੇ ਇਹਨੂੰ ਹੋਰ ਪੇਂਟ ਕਰ ਦਿੰਦੇ as a bad boy of drugs. ਇਹ ਹੁਣ ਅਸੀਂ ਹੋਣ ਨਹੀਂ ਦੇਣਾ।
ਇਸ ਕੇਸ ਦੇ ਵਿੱਚ ਸਭ ਤੋਂ ਅਹਿਮ ਬਿਆਨ ਹੋਣ
ਹਾਂਜੀ, ਇਹ ਜੋ ਬਿਕਰਮ ਮਜੀਠੀਆ ਦੇ ਵਕੀਲ ਸੀ ਬਈ, ਇਹਨਾਂ ਦਾ ਕਹਿਣਾ ਹੁਣ ਉਹ ਇਹ ਹੈਗਾ, ਜੋ ਇੱਕ ਪੱਤਰਕਾਰ ਵੱਲੋਂ ਇਹਨਾਂ ਤੋਂ ਸਵਾਲ ਪੁੱਛੇ ਜਾਂਦੇ ਆ ਵੀ ਜਿਹੜੀ ਬਿਕਰਮ ਮਜੀਠੀਆ ਦੀ ਇੱਕ ਜੋ ਹਜ਼ਾਰ ਏਕੜ ਜ਼ਮੀਨ ਦੱਸੀ ਜਾਂਦੀ ਹੈ, ਜੋ ਗਨੀਮ ਕੌਰ ਦੇ ਨਾਂ ਤੇ, ਇਹਨਾਂ ਦੀ ਪਤਨੀ ਹੈ ਜੋ ਵੀ ਗਨੀਮ ਕੌਰ ਆ ਜੋ, ਉਹਦੇ ਨਾਂ ਤੇ ਇਹ ਪ੍ਰਾਪਰਟੀ ਹੁੰਦੀ ਆ, ਨਾ ਕਿ ਬਿਕਰਮ ਮਜੀਠੀਆ ਸਿੰਘ ਤੇ। ਤੇ ਪਰ ਜਿਹੜਾ ਹੁਣ ਸੀਐਮ ਭਗਵੰਤ ਮਾਨ ਦਾ ਇੱਕ ਐਕਸ਼ਨ ਹੋ ਜਾਂਦਾ ਬਿਕਰਮ ਮਜੀਠੀਏ ਤੇ, ਹੁਣ ਖਬਰਾਂ ਹਰ ਰੋਜ਼ ਕਿਤੇ ਕਹਿੰਦੇ ਆ ਵੀ ਬਿਕਰਮ ਮਜੀਠੀਏ ਦਾ ਜੇਲ੍ਹ ਦੇ ਵਿੱਚ ਬਲੱਡ ਪ੍ਰੈਸ਼ਰ ਘਟ ਗਿਆ ਜੀ, ਕਿਤੇ ਕਹਿੰਦੇ ਆ ਬਿਕਰਮ ਮਜੀਠੀਏ ਨੂੰ ਜੀ ਇਹ ਹੋ ਗਿਆ ਜੀ, ਉਹ ਹੋ ਗਿਆ, ਹਵਾਵਾਂ ਵੀ ਉਡਾਉਣ ਰਹੇ ਉਡਾ ਰਹੇ ਕੁਝ ਕਹਿ ਦਈਏ ਆਪਾਂ ਪੱਤਰਕਾਰ। ਤੇ ਪਰ ਬਈ ਜਿਹੜਾ ਹੁਣ ਹੁਣ ਦੀ ਇਹ ਅਪਡੇਟ ਆ, ਇੱਕ ਵਕੀਲ ਬੰਨੀਓ ਖੁਲਾਸੇ ਕੀਤੇ ਜਾਂਦੇ ਵੀ ਮੈਨੂੰ ਬਿਕਰਮ ਮਜੀਠੀਏ ਦਾ ਅੱਜ ਸਵੇਰ ਸੱਤ ਵਜੇ ਫੋਨ ਆਉਂਦਾ ਜੇਲ੍ਹ ਦੇ ਵਿੱਚੋਂ, ਜਿਹਦੇ ਵਿੱਚੋਂ ਤੋਂ ਪੁੱਛਿਆ ਜਾਂਦਾ ਵੀ ਤੁਹਾਡਾ ਜੀ ਕੋਈ ਬਲੱਡ ਪ੍ਰੈਸ਼ਰ ਘੱਟ ਹੋਇਆ ਸੀ? ਉਹ ਕਹਿੰਦਾ ਨਹੀਂ, ਪਹਿਲਾ ਨੰਬਰ ਤਾਂ ਮੇਰਾ ਹਜੇ ਤੱਕ ਚੈੱਕਅਪ ਹੀ ਨਹੀਂ ਹੋਇਆ ਇੱਥੇ ਜੇਲ੍ਹ ਦੇ ਵਿੱਚ। ਤੇ ਪਰ ਇਹ ਲੋਕ ਹਵਾਵਾਂ ਵੈਸੇ ਉਡਾ ਵੀ ਰਹੇ ਆ, ਕੁਝ ਕੁ ਫੇਕ ਖਬਰਾਂ ਵੀ ਆ ਰਹੀਆਂ, ਇਹ ਫੇਕ ਖਬਰਾਂ ਤੇ ਨਾ ਜਾਇਓ। ਪਰ ਜਿਹੜੀ ਹੁਣ ਦੀ ਅਪਡੇਟ ਆ ਬਈ, ਇਹ ਵਕੀਲ ਦੀ ਖਬਰ ਤੁਹਾਨੂੰ ਸੁਣਾਈ ਦਿੱਤੀ ਗਈ। ਪਰ ਬਿਕਰਮ ਮਜੀਠੀਏ ਤੇ ਜਿਹੜਾ ਸੀਐਮ ਭਗਵੰਤ ਮਾਨ ਦਾ ਇੱਕ ਐਕਸ਼ਨ ਹੋ ਜਾਂਦਾ, ਦੱਸਿਆ ਜਾਂਦਾ ਵੀ ਇੱਕ ਸੌ ਇਕਤਾਲੀ ਕਰੋੜ ਦਾ ਦੇਸ਼ਾਂ ਵਿਦੇਸ਼ਾਂ 'ਚ ਲੈਣ ਦੇਣ ਆ, ਤੇ ਜੇ ਬਾਕੀ ਗੱਲ ਕਰੀਏ ਆਪਾਂ ਪ੍ਰਾਪਰਟੀ ਦੀ, ਗੈਰ ਕਾਨੂੰਨੀ ਤਰੀਕੇ ਨਾਲ ਬਣੀ ਆ ਪੰਜ ਸੌ ਚਾਲੀ ਕਰੋੜ ਦੀ। ਤੇ ਪਰ ਜਿਹੜੀ ਇਹਦੀ ਪਤਨੀ ਹੈ, ਜਿਹਦਾ ਨਾਮ ਗਨੀਮ ਕੌਰ ਆ, ਇਹਦੇ ਨਾਂ ਤੇ ਹਜ਼ਾਰ ਏਕੜ ਹਿਮਾਚਲ ਦੇ ਵਿੱਚ ਜ਼ਮੀਨ ਪ੍ਰਾਪਰਟੀ ਦੇ ਨਾਮ ਤੇ ਆ, ਤੇ ਪਰ ਉਹ ਬਿਕਰਮ ਮਜੀਠੀਆ ਦੇ ਨਾਮ ਤੇ ਨਹੀਂ। ਇਹ ਜਿਹੜਾ ਵਿਜੀਲੈਂਸ ਵੱਲੋਂ ਖੁਲਾਸੇ ਕੀਤੇ ਜਾਂਦੇ ਆ। ਤੇ ਪਰ ਵਕੀਲਾਂ ਦਾ ਕਹਿਣਾ ਇਹ ਆ ਵੀ ਗਿਆਰਾਂ ਦਿਨ ਦੇ ਗਿਆਰਾਂ ਦਿਨ ਤੱਕ ਬਿਕਰਮ ਮਜੀਠੀਏ ਨੂੰ ਆਪਣੀ ਹਿਰਾਸਤ ਦੇ ਵਿੱਚ ਰੱਖਦੇ ਆ। ਜਦੋਂ ਉਦੋਂ ਨਹੀਂ ਇਹਨਾਂ ਤੋਂ ਕੋਈ ਮਾਮਲਾ ਸਾਹਮਣੇ ਆਇਆ ਤਾਂ ਹੁਣ ਅੱਗੇ ਕੀ ਆਊਗਾ? ਪਰ ਹੁਣ ਬੀਤੇ ਦਿਨ ਜੇ ਗੱਲ ਕਰੀਏ ਆਪਾਂ, ਸੱਤ ਦਿਨਾਂ ਦਾ ਪਹਿਲਾਂ ਮਿਲਦਾ ਰਿਮਾਂਡ, ਸੱਤ ਦਿਨਾਂ ਦੇ ਰਿਮਾਂਡ ਤੋਂ ਬਾਅਦ ਚਾਰ ਦਿਨ ਦਾ ਮਿਲਦਾ। ਅੱਗੇ ਫੇਰ ਹੁਣ ਜਿਹੜਾ ਹੁਣ ਨਾਭਾ ਜੇਲ੍ਹ ਦੇ ਵਿੱਚ ਭੇਜਿਆ ਗਿਆ, ਅੱਗੇ ਦੀ ਸੁਣਵਾਈ ਉੱਨੀ ਤਰੀਕ ਤੇ ਰੱਖ ਦਿੱਤੀ ਗਈ ਆ, ਤੇ ਅੱਗੇ ਦੇ ਫੈਸਲੇ ਕੀ ਹੋਣਗੇ ਉਹ ਵੀ ਆਪਾਂ ਖਬਰ ਸਾਂਝੀ ਕਰਾਂਗੇ। ਪਰ ਜਿਹੜਾ ਅੱਜ ਤੱਕ ਦਾ ਟੌਪਿਕ ਆ ਬਿਕਰਮ ਮਜੀਠੀਏ ਨੂੰ ਲੈ ਕੇ, ਖਬਰਾਂ ਤੁਸੀਂ ਹਰ ਰੋਜ਼ ਸੁਣੀ ਰਹੇ ਹੋ ਵੀ ਇਹ ਹੋ ਗਿਆ ਜੀ, ਉਹ ਹੋ ਰਿਹਾ। ਪਰ ਬਿਕਰਮ ਮਜੀਠੀਏ ਦਾ ਜੋ ਇਹ ਕਹਿਣਾ, ਅੱਜ ਦੀ ਟੌਪਿਕ ਆ ਜਿਹੜਾ ਸਿਰਫ ਪੰਜ ਮਿੰਟ ਹੋਏ ਖਬਰ ਆਈ ਨੂੰ, ਵਕੀਲ ਦਾ ਕਹਿਣਾ ਇਹ ਆ, ਮੈਨੂੰ ਖਬਰ ਮੈਨੂੰ ਮੈਨੂੰ ਫੋਨ ਆਉਂਦਾ ਬਿਕਰਮ ਮਜੀਠੀਏ ਦਾ ਅੱਜ ਸਵੇਰ ਸੱਤ ਵਜੇ। ਤਾਂ ਇੱਕ ਪੱਤਰਕਾਰ ਪੁੱਛ ਰਿਹਾ ਵੀ ਸਾਰਿਆਂ ਸਾਰਿਆਂ ਨੂੰ ਪਹਿਲਾਂ ਇਹ ਸਵਾਲ ਪੁੱਛਦੇ ਆ ਜੀ ਤੁਹਾਨੂੰ ਜਿਹੜੀ ਪ੍ਰਾਪਰਟੀ ਬਾਰੇ ਜਿਹੜੀ ਗਨੀਮ ਕੌਰ ਦੇ ਨਾਮ ਤੇ ਆ ਹਿਮਾਚਲ ਦੇ ਵਿੱਚ, ਵੀ ਇਹ ਹੈ ਜਾਂ ਝੂਠ ਆ ਜਾਂ ਸੱਚ ਆ? ਹੁਣ ਇਹਨਾਂ ਦਾ ਕਹਿਣਾ ਇਹ ਆ ਵੀ ਜਿਹੜੇ ਵੀ ਦੋਸ਼ ਲੱਗ ਰਹੇ ਆ, ਇਹ ਸਿਰਫ ਸਰਕਾਰਾਂ ਦੋਸ਼ ਲਾ ਰਹੀਆਂ, ਕੋਰਟ ਦੇ ਵਿੱਚ ਇਹਨਾਂ ਤੋਂ ਇੱਕ ਰੱਤੀ ਭਰ ਵੀ ਕੁਝ ਪੇਸ਼ ਨਹੀਂ ਹੋਇਆ, ਉਹਨਾਂ ਦੇ ਖਿਲਾਫ ਕੋਈ ਸਬੂਤ ਹਜੇ ਤੱਕ ਨਹੀਂ ਮਿਲਿਆ ਬਿਕਰਮ ਮਜੀਠੀਏ ਖਿਲਾਫ, ਇਹ ਸਭ ਝੂਠ ਆ। ਇਹਨਾਂ ਦਾ ਕਹਿਣਾ ਹੁਣ ਇਹ ਆ ਬਈ। ਪਰ ਸੀਐਮ ਭਗਵੰਤ ਮਾਨ ਦਾ ਇਹ ਕਹਿਣਾ ਇਹ ਆ ਵੀ ਜਿਹੜਾ ਬਿਕਰਮ ਮਜੀਠੀਆ ਸਾਰਿਆਂ ਨਾਲੋਂ ਵੱਡਾ ਮਗਰਮੱਛ ਇਹੀ ਆ, ਤਾਂ ਜਿਹਦੇ ਵਿੱਚ ਹੁਣ ਜੇ ਗੱਲ ਕਰੀਏ ਆਪਾਂ ਸੀਐਮ ਭਗਵੰਤ ਮਾਨ ਦਾ ਇੱਕ ਐਕਸ਼ਨ ਹੋ ਜਾਂਦਾ ਇਹਦੇ ਤੇ। ਤੇ ਪਰ ਦੇਖਣਾ ਅੱਗੇ ਦੇ ਮਾਮਲੇ ਕੀ ਰਹਿਣਗੇ, ਤਾਂ ਆਪਾਂ ਉਹ ਖਬਰ ਵੀ ਸਾਂਝੀ ਕਰਾਂਗੇ। ਜਿਹੜਾ ਅੱਜ ਤੱਕ ਦਾ ਟੌਪਿਕ ਆ ਇਹ ਇਹੀ ਆ ਬਈ ਜੋ ਇਹ ਵਕੀਲ ਨੂੰ ਫੋਨ ਆਉਂਦਾ ਬਿਕਰਮ ਮਜੀਠੀਏ ਦਾ ਜੇਲ੍ਹ ਦੇ ਵਿੱਚੋਂ। ਤੇ ਪਰ ਹੁਣ ਅੱਗੇ ਦੇ ਮਾਮਲੇ, ਕਿਉਂਕਿ ਪਹਿਲਾਂ ਸੱਤ ਦਿਨ ਦਾ ਰਿਮਾਂਡ ਮਿਲਦਾ, ਬਾਅਦ ਦੇ ਵਿੱਚ ਚਾਰ ਦਿਨਾਂ ਦਾ, ਅੱਗੇ ਹੁਣ ਨਾਭਾ ਜੇਲ੍ਹ ਦੇ ਵਿੱਚ ਭੇਜਿਆ ਜਾਂਦਾ ਬਿਕਰਮ ਮਜੀਠੀਏ ਨੂੰ, ਤੇ ਅੱਗੇ ਦੇ ਮਾਮਲੇ ਕੀ ਰਹਿਣਗੇ ਉਹ ਖਬਰ ਵੀ ਸਾਂਝੀ ਕਰਾਂਗੇ। ਪਰ ਜਿਹੜਾ ਅੱਜ ਤੱਕ ਦਾ ਟੌਪਿਕ ਆ ਤਾਂ ਇਹ ਬਈ ਵਕੀਲ ਦਾ ਇਹੀ ਕਹਿਣਾ, ਤੇ ਅੱਜ ਤੱਕ ਦਾ ਇਹ ਤੁਹਾਨੂੰ ਖਬਰ ਸਾਂਝੀ ਜ਼ਰੂਰ ਕਰਨੀ ਆ। ਅੱਗੇ ਦੇ ਮਾਮਲੇ ਵੀ ਸਾਂਝੀ ਕਰਾਂਗੇ, ਜੋ ਤੁਰੰਤ ਖਬਰ ਆਈ ਤੇ ਤੁਹਾਡੇ ਨਾਲ ਉਹ ਵੀ ਸਾਂਝੀ ਕਰਾਂਗੇ। ਪਰ ਅੱਜ ਤੱਕ ਦਾ ਟੌਪਿਕ ਇਹੀ ਆ ਵੀ ਹਵਾਵਾਂ ਤੋਂ ਬਚੋ, ਕਿਉਂਕਿ ਜਿਹੜੇ ਲੋਕ ਕੁਝ ਪੱਤਰਕਾਰ ਇਹ ਵੀ ਆ ਕਹਿ ਰਹੇ ਜੀ ਬਲੱਡ ਪ੍ਰੈਸ਼ਰ ਘਟ ਗਿਆ ਜੀ, ਇਹ ਹੋ ਗਿਆ ਜੀ, ਬਿਕਰਮ ਮਜੀਠੀਆ ਜੇਲ੍ਹ ਦੇ ਵਿੱਚ ਇਹ ਹੋ ਗਿਆ ਜੀ, ਉਹ ਆਪਣੇ ਆਪ ਮਾਫੀ ਮੰਗ ਰਹੇ ਜੀ, ਇਹ ਸਭ ਝੂਠ ਆ, ਇਹ ਵਕੀਲ ਦਾ ਕਹਿਣਾ। ਤੇ ਬਈ ਇਹ ਜਿਹੜਾ ਹੁਣ ਦੱਸਿਆ ਗਿਆ ਜੋ ਵੀ ਲੱਗੇ ਦੋਸ਼ ਇਹਦੇ ਤੇ, ਇਹ ਸਭ ਝੂਠ ਹੈ। ਇਹਨਾਂ ਨੇ ਇੱਕ ਉਹਨਾਂ ਦੇ ਪੱਖ ਦੀ ਗੱਲ ਕਰੀਏ, ਜੇ ਆਪਾਂ ਗੱਲ ਕਰੀਏ ਬਿਕਰਮ ਮਜੀਠੀਆ ਦੇ ਪੱਖ ਦੇ ਵਿੱਚ ਜੋ ਇਹ ਵਕੀਲ ਆ, ਤੇ ਸਰਕਾਰੀ ਵਕੀਲਾਂ ਦੇ ਕੁਝ ਬਿਆਨ ਹੋਰ ਆ, ਉਹ ਵੀ ਤੁਸੀਂ ਸੁਣੇ ਆ। ਤੇ ਪਰ ਜਿਹੜਾ ਹੁਣ ਦੀ ਇਹ ਖਬਰ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਸਿਰਫ ਪੰਜ ਮਿੰਟ ਹੋਏ ਆ ਖਬਰ ਆਈ ਨਹੀਂ, ਜੋ ਇਹ ਵਕੀਲ ਦੇ ਖੁਲਾਸੇ ਹੋਏ ਆ, ਤਾਂ ਖਬਰ ਤੁਸੀਂ ਸੁਣੀ ਲਈ ਆ। ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਰਹਿੰਦੇ ਆ। ਜਿੱਥੋਂ ਤੱਕ ਵੀਡੀਓ ਜਾਂਦੀ ਹੈ, ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।